ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Professor Puran Singh Ji ਦੀ ਇੱਕ ਅਮੋਲਕ ਲਿਖਤ ਹੈ, ਜਿਸ ਦਾ ਸਿਰਲੇਖ ਹੈ ਮੇਰੇ ਚੰਨਾਂ 'ਚ ਚੰਨ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਇਹ ਤਾਂ ਈਦ ਦਾ ਚੰਨ ਹੈ। ਬੁਰਕੇ ਵਾਲੀਆਂ ਮੁਸਲਮ ਤ੍ਰੀਮਤਾਂ ਇਸ ਚੰਨ ਨੂੰ ਵੇਖਣ ਆਈਆਂ ਤੇ ਆਪਣੀਆਂ ਉਂਗਲਾਂ ਉਸ ਵੱਲ ਕਰਕੇ ਆਪਣੇ ਧਰਮ ਦੀਆਂ ਹੋਰ ਤ੍ਰੀਮਤਾਂ ਤਾਈਂ ਉਸ ਨੂੰ ਤੱਕਣ ਦਾ ਸੱਦਾ ਦਿੰਦੀਆਂ। ਪਰ ਇੱਕ ਹੋਰ ਈਦ ਦਾ ਚੰਨ, ਨਿੱਕੀ ਜਿਹੀ ਇੱਕ ਫਾਂਗ ਸਮਾਨ, ਮੇਰੇ ਪ੍ਰੀਤਮਾ ਦੇ ਮੁਖ ਤੇ ਮੁਸਕਾਵੇ। ਇਸ ਚੰਨਾਂ ਦੇ ਚੰਨ ਨੂੰ ਤੱਕਣ ਖਾਤਰ ਸਭ ਨਗਰਾਂ ਦੀਆਂ ਸੁੰਦਰ ਨਾਰਾਂ ਆ ਇਕੱਤਰ ਹੋਈਆਂ। ਗਲੀ ਤੇ ਬਾਜ਼ਾਰਾਂ ਅੰਦਰ ਉਹਨਾਂ ਦੀ ਇੱਕ ਭੀੜ ਜੁੜੀ ਹੈ, ਜੋ ਇਸ ਅਨੋਖੇ ਚੰਨ ਨੂੰ ਵੇਖਣ ਹੈ ਆਈ। ਸੈਆਂ ਫੁੱਲਾਂ ਵਰਗੇ ਚਿਹਰੇ ਉਸ ਨੂੰ ਤੱਕ ਕੇ ਹਨ ਸ਼ਰਮਾਂਦੇ, ਉਸ ਦੀ ਇੱਕ ਝਲਕ ਦੀ ਖਾਤਰ ਇਕੱਠੇ ਹੋ ਕੇ ਗੀਤ ਨੇ ਗਾਉਂਦੇ। ਜਦ ਉਹ ਸੁੰਦਰੀ ਦਰਸ਼ਨ ਦੇਵੇ ਤਾਂ ਹਰ ਕੋਈ ਉਸ ਦੀ ਪਰਮ ਸੁੰਦਰਤਾ ਆਪਣੇ ਹਿਰਦੇ ਵਿੱਚ ਛੁਪਾਣੀ ਚਾਹਵੇ, ਹਰ ਕੋਈ ਅਨੰਤ ਨੂੰ ਪਈ ਲੋਚੇ। ਪਰ ਇਹਨਾਂ ਸਭ ਪ੍ਰਸ਼ੰਸਕਾਂ ਤੋਂ ਜੋ ਇਕੱਠੇ ਹੋ ਗੱਲਾਂ ਨੇ ਕਰਦੇ, ਮੈਂ ਖੜ੍ਹ ਕੇ ਇਕੱਲਾ ਇਕਲਵਾਂਝੇ ਉਸ ਦੇ ਦੂਰੋਂ ਆਏ ਸੰਦੇਸ਼ ਨੂੰ ਸੁਣਦਾ, ਜੋ ਮੇਰੇ ਦਿਲ ਦੀ ਧੜਕਣ ਸੰਗ ਹੈ ਧੜਕੇ, ਤੇ ਦੂਰ ਹੋ ਕੇ ਵੀ ਸਦਾ ਉਹ ਮੇਰੇ ਨੇੜੇ ਹੁੰਦਾ। ਮੈਨੂੰ ਇੰਜ ਹੁੰਦਾ ਆਭਾਸ, ਜਿਵੇਂ ਉਸ ਦੇ ਛੁਪੇ ਪ੍ਰੇਮ ਝਰਨੇ ਤੋਂ ਲਹਿਰਾਂ ਆ ਕੇ ਮੈਨੂੰ ਨਿਤ ਰੈਣ ਛੂੰਹਦੀਆਂ। ਫਿਰ ਉਹ ਮੈਨੂੰ ਇੰਜ ਦੇਂਦੀ ਧਰਵਾਸ, ਮੇਰੇ ਪਿਆਰੇ, ਆਪਣਾ ਸਗਲਾ ਪਿਆਰ ਮੈਂ ਤੁਹਾਡੇ ਲਈ ਰਾਖਵਾਂ ਕੀਤਾ। ਹੋਰਾਂ ਨੂੰ ਤਾਂ ਜਿਵੇਂ ਤੁਸਾਂ ਤੱਕਿਆ, ਮੈਂ ਦੇਵਾਂ ਕੁਝ ਉਪਹਾਰ ਤੇ ਚੁੰਮਣ ਖੁਸ਼ੀ ਦੇ, ਪਰ ਤੁਹਾਡੇ ਲਈ ਮੇਰਾ ਸਭ ਕੁਝ ਅਰਪਣ। ਤੁਹਾਡੇ ਅੰਦਰੋਂ ਮਾਨਵ ਰੂਪ ਵਿੱਚ ਮੈਂ ਢੂੰਡ ਲਿਆ ਹੈ ਆਪਣਾ ਰੱਬ। ਪਰ ਮੈਂ ਇਹ ਨਾ ਜਾਣਾਂ ਕਿਉਂ ਉਸ ਬੋਲੇ ਮੇਰੇ ਲਈ ਇਹ ਬੋਲ। ਹਰ ਤ੍ਰੀਮਤ ਇਸ ਜਗਤ ਦੀ ਨੂੰ ਉਹ ਉਹਨਾਂ ਦੇ ਵਿਆਹ ਸਮੇਂ ਹਿੰਦੀ ਲਿਖ ਕੇ ਉਹ ਪਰਚਾ ਜੋ ਉਹਨਾਂ ਦੇ ਸੁਹਾਗਾਂ ਦਾ ਭਾਗ ਹੈ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।